ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪੁਲਕਿਤ ਗੋਇਲ ਹੈ। ਮੈਂ ਐਜ਼ ਅ ਫਾਰਮਾਸਿਸਟ ਪਿੰਡ ਬਲਾੜੀ ਕਲਾਂ ਵਿੱਚ ਨੌਕਰੀ ਕਰ ਰਹੀ ਹਾਂ। ਮੈਂ ਪੰਜਾਬ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇੱਕ ਪਿੰਡ ਦੇ ਵਿੱਚ ਇੱਕ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਸਾਡੇ ਕੋਲ ਇੱਥੇ ਬਹੁਤ ਤਰ੍ਹਾਂ ਦੀ ਦਵਾਈਆਂ ਮਿਲਦੀਆਂ ਹਨ, ਜਿਵੇਂ B P, sugar, high blood pressure, acidity ਵਗੈਰਾ ਦੀਆਂ ਵੀ। ਜਦੋਂ ਵੀ ਅਸੀਂ ਦਵਾਈ ਮੁਹੱਈਆ ਕਰਵਾਉਣੀ ਹੁੰਦੀ ਹੈ ਪੇਸ਼ੈਂਟਸ ਨੂੰ, ਤਾਂ ਅਸੀਂ ਡਿਮਾਂਡ ਪਾਉਂਦੇ ਹਾਂ ਔਨਲਾਈਨ, ਜਿਹੜੀ ਕਿ ਸਾਨੂੰ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਸਾਨੂੰ ਦਵਾਈ ਐਜ਼ ਅ ਸਟੋਕ ਸਾਨੂੰ ਇੱਥੇ ਪਹੁੰਚ ਜਾਂਦੀ ਹੈ। ਸਾਡੇ ਕੋਲ ਇੱਥੇ ਫਸਟ ਏਡ ਵੀ ਮੁਹੱਈਆ ਕਰਵਾਈ ਜਾਂਦੀ ਹੈ, ਜਿਵੇਂ ਕੋਈ ਪੇਸ਼ੈਂਟ ਆ ਜਾਂਦਾ ਹੈ, ਕੋਈ ਜਿਵੇਂ ਐਕਸੀਡੈਂਟ ਕੇਸ ਹੁੰਦਾ ਹੈ। ਲਾਸਟ ਵੀਕ ਇੱਕ ਪੇਸ਼ੈਂਟ ਆਇਆ ਸੀ, ਉਹਨਾਂ ਨੂੰ ਬਾਹਰੀ ਸੱਟ ਵੱਜੀ ਸੀ ਤੇ ਆਪਾਂ ਫਸਟ ਏਡ ਦੇ ਕੇ ਉਹਨਾਂ ਨੂੰ ਅੱਗੇ ਰੈਫਰ ਕਰ ਦਿੰਦੇ ਹਾਂ। ਸਾਡੇ ਇੱਥੇ ਵੱਖ-ਵੱਖ ਤਰ੍ਹਾਂ ਦੇ ਟੈਸਟ ਵੀ ਕੀਤੇ ਜਾਂਦੇ ਆ ਤੇ ਪਾਣੀ ਦੀ ਸੇਵਾ ਵੀ ਮੁਹੱਈਆ ਕਰਵਾਈ ਗਈ ਹੈ। ਜਿਵੇਂ ਪੇਸ਼ੈਂਟਸ ਆਉਂਦੇ ਆ, ਠੰਡਾ ਪਾਣੀ ਉਹਨਾਂ ਨੂੰ ਪੀਣ ਨੂੰ ਮਿਲਦਾ ਤੇ ਸਾਡੇ ਇੱਥੇ ਫਰਿੱਜ ਵੀ ਹੈ ਤੇ ਟੈਬ ਵਗੈਰਾ ਦਿੱਤੇ ਗਏ ਆ ਸਾਨੂੰ ਔਨਲਾਈਨ ਐਂਟਰੀਜ਼ ਦੇ ਲਈ। ਸਾਨੂੰ ਦਵਾਈਆਂ ਰੱਖਣ ਲਈ ਵੀ ਬਹੁਤ ਵਧੀਆ ਸਹੂਲਤਾਂ ਦਿੱਤੀਆਂ ਗਈਆਂ, ਜਿਵੇਂ ਕਿ ਅਲਮਾਰੀ ਵਗੈਰਾ ਦਿੱਤੀ ਗਈ ਹੈ, ਫਿਰ ਸਟੈਂਡ ਵਗੈਰਾ ਦਿੱਤੇ ਗਏ, ਜਿਹਦੇ ਵਿੱਚ ਸਾਡੀ ਦਵਾਈ ਬੜੀ ਚੰਗੀ ਤਰੀਕੇ ਨਾਲ ਰੱਖੀ ਜਾਂਦੀ ਹੈ, ਜਿਹਦੇ ਨਾਲ ਸਾਨੂੰ ਦਵਾਈਆਂ ਲੱਭਣ ਦੇ ਵਿੱਚ ਦਿੱਕਤ ਵੀ ਨਹੀਂ ਆਉਂਦੀ ਤੇ ਪੇਸ਼ੈਂਟਸ ਨੂੰ ਬਹੁਤ ਜਲਦੀ ਅਸੀਂ ਪ੍ਰੋਵਾਈਡ ਕਰ ਦਿੰਦੇ ਹਾਂ। ਤੇ ਆਪਣੇ ਕੋਲ ਹੋਰ ਦਵਾਈਆਂ ਜ਼ਿਆਦਾਤਰ ਬੀ ਪੀ ਦਵਾਈਆਂ ਜ਼ਿਆਦਾ ਲੱਗਦੀਆਂ ਏ, ਜਿਵੇਂ ਐਮਲੋਡੀਪਿਨ, ਐਟੀਨੋਲੋਲ, ਇਹ ਬਹੁਤ ਜ਼ਿਆਦਾ ਦਵਾਈ ਲੱਗਦੀ ਹੈ ਤੇ ਇਹ ਸਾਨੂੰ ਜ਼ਿਆਦਾ ਮੰਗਵਾਉਣੀ ਪੈਂਦੀ ਹੈ। ਸਾਡੇ ਅਨੰਦਪੁਰ ਕਲੋੜ ਤੋਂ ਅਸੀਂ ਡਿਮਾਂਡ ਭੇਜਦੇ ਹਾਂ ਤੇ ਉੱਥੋਂ ਸਾਨੂੰ ਦਵਾਈਆਂ ਇੱਥੇ ਮੁਹੱਈਆ ਕਰਵਾਈ ਜਾਂਦੀਆਂ। ਟਾਈਮ ਟੂ ਟਾਈਮ ਸਾਡੇ ਕੋਲ ਮੈਡੀਸਿਨ ਆਉਂਦੀ ਰਹਿੰਦੀ ਹੈ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੱਥੇ ਅਪੁਆਇੰਟ ਕੀਤਾ ਲੋਕਾਂ ਦੀ ਸੇਵਾ ਕਰਨ ਦੇ ਲਈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ।